ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਸਿੱਖ ਇਤਿਹਾਸ ਦੀ ਕਲਾਸ ਵਿੱਚ ਹਾਜ਼ਰ ਵਿਦਿਆਰਥੀ ਸਾਹਿਬਾਨ, ਸਾਰੇ ਜਾਣੇ ਗੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਪੜ੍ਹਦੇ ਰਹੇ ਹਾਂ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਕਿਸ ਤਰ੍ਹਾਂ ਜਿਹੜਾ ਦੁਨੀਆ ਦੇ ਵਿੱਚ ਜਾ ਕੇ ਵੱਖ-ਵੱਖ ਥਾਵਾਂ ਤੇ ਪ੍ਰਚਾਰ ਕੀਤਾ ਹੈ। ਠੀਕ ਆ, ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਸ ਤਰ੍ਹਾਂ ਆਪਾਂ ਸਾਰਿਆਂ ਨੇ ਪਿਛਲੇ ਇਤਿਹਾਸ ਵਿੱਚ ਸਰਵਣ ਕੀਤਾ ਹੈ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜਾ ਦੁਨੀਆ ਦੇ ਵਿੱਚ ਗਏ, ਲੋਕਾਂ ਦੇ ਵਿੱਚ ਗਏ, ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆ ਨੂੰ ਉਹਨਾਂ ਨੇ ਪ੍ਰਚਾਰਿਆ, ਪ੍ਰਸਾਰਿਆ। ਜਿਵੇਂ ਜਿਵੇਂ ਲੋਕ ਉਹਨਾਂ ਨੂੰ ਮਿਲਦੇ ਜੁਲਦੇ ਰਹੇ, ਉਵੇਂ ਉਵੇਂ ਹੀ ਉਹ ਲੋਕਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆ ਨਾਲ ਜੋੜਦੇ ਰਹੇ। ਅੱਗੇ ਆਪਾਂ ਅੱਜ ਸਰਵਣ ਕਰਨਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ। ਉਹ ਕਿਉਂ ਕਿਹਾ ਜਾਂਦਾ ਹੈ, ਇਹ ਆਪਾਂ ਸਾਰਿਆਂ ਨੇ ਬੜੇ ਧਿਆਨ ਨਾਲ, ਬੜੇ ਕਨਸੈਂਟਰੇਟ ਕਰਕੇ ਸਰਵਣ ਕਰਨਾ ਹੈ। ਸਾਰੇ ਬੱਚੇ ਬੜਾ ਧਿਆਨ ਨਾਲ ਇਹ ਸਰਵਣ ਕਰਨਾ ਜੋ ਆਪਾਂ ਇਤਿਹਾਸ ਹੁਣ ਪੜ੍ਹਨ ਲੱਗੇ ਹਾਂ। ਕਹਿੰਦੇ ਜਦੋਂ ਕਸ਼ਮੀਰ ਵਿੱਚ ਸ਼ੇਰ ਅਫਗਾਨ ਖਾਨ, ਸ਼ੇਰ ਅਫਗਾਨ ਖਾਨ ਕੌਣ ਸੀਗਾ ਵੀ ਉੱਥੋਂ ਦਾ ਹਾਕਮ ਸੀਗਾ ਕਸ਼ਮੀਰ ਦਾ। ਕਹਿੰਦੇ ਉਹਨੇ ਆਪਣੀ ਤਲਵਾਰ ਦੇ ਜ਼ੋਰ ਤੇ ਉੱਥੋਂ ਦੇ ਜਿਹੜੇ ਲੋਕ ਸਨ, ਹਿੰਦੂ ਲੋਕ ਸਨ, ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣਾ ਸ਼ੁਰੂ ਕਰ ਦਿੱਤਾ ਸੀ। ਆਪਣੇ ਧਰਮ ਦੇ ਵਿੱਚ ਉਹਨਾਂ ਨੂੰ ਜ਼ਬਰਦਸਤੀ ਲਿਆਉਣਾ ਸ਼ੁਰੂ ਕਰਤਾ ਸੀ। ਤਲਵਾਰ ਦੇ ਜ਼ੋਰ ਤੇ ਮਤਲਬ ਇਹ ਸੀ ਕਿ ਕਈ ਲੋਕਾਂ ਨੂੰ ਉਹ ਲਾਲਚ ਦਿੰਦਾ ਸੀ ਕਿ ਭਾਈ ਪੈਸੇ ਲੈ ਲਓ, ਮੇਰੇ ਧਰਮ ਦੇ ਵਿੱਚ ਆ ਜਾਓ। ਪਰ ਜੇ ਕੋਈ ਇਸ ਗੱਲ ਤੋਂ ਇਨਕਾਰ ਕਰਦਾ ਸੀ ਤੇ ਕਿਉਂਕਿ ਉਹ ਉਸ ਸਮੇਂ ਦਾ ਸ਼ਾਸਕ ਸੀ, ਉਹਨੇ ਲੋਕਾਂ ਤੇ ਜਿਹੜਾ ਤਸ਼ੱਦਦ ਕਰਨਾ, ਲੋਕਾਂ ਤੇ ਕਹਿਰ ਕਰਨਾ ਸ਼ੁਰੂ ਕਰ ਦਿੱਤਾ। ਤਲਵਾਰ ਦੇ ਜ਼ੋਰ ਤੋਂ ਮਤਲਬ ਇਹ ਸੀ ਕਿ ਲੋਕਾਂ ਨੂੰ ਉਹਨੇ ਜ਼ਬਰਦਸਤੀ ਮਾਰਨਾ, ਕੁੱਟਣਾ ਤੇ ਆਪਣੇ ਧਰਮ ਦੇ ਵਿੱਚ ਲਿਆਉਣ ਲਈ ਮਜਬੂਰ ਕਰ ਦਿੱਤਾ। ਐਵੇਂ ਹੀ ਲੋਕ ਵਿਚਾਰੇ ਬੜੇ ਦੁਖੀ, ਬੜੇ ਪਰੇਸ਼ਾਨ ਹੋ ਕੇ ਉਹਨਾਂ ਨੇ ਸੋਚਿਆ ਕਿ ਹੁਣ ਸਾਡੀ ਕੌਣ ਬਾਂਹ ਫੜ ਸਕਦਾ ਹੈ, ਕੌਣ ਹੈ ਜਿਹੜਾ ਸਾਡੀ ਮਦਦ ਕਰ ਸਕਦਾ ਹੈ। ਤੇ ਕਹਿੰਦੇ ਉਹ ਆਪਣੀ ਫਰਿਆਦ ਜਿਹੜੀ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਪਾਸ ਕਸ਼ਮੀਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਵਿੱਚ ਆਪਣੀ ਫਰਿਆਦ ਲੈ ਕੇ ਆਉਂਦੇ ਹਨ। ਕਹਿੰਦੇ ਜਦੋਂ ਸਤਿਗੁਰੂ ਜੀ ਦੀ ਸ਼ਰਨ ਵਿੱਚ ਆਉਂਦੇ ਹਨ ਤੇ ਉਹ ਆਣ ਕੇ ਗੁਰੂ ਸਾਹਿਬ ਜੀ ਪਾਸ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਦੀਵਾਨ ਸਜਦਾ ਹੈ ਤੇ ਆ ਕੇ ਆਪਣੀ ਬੇਨਤੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਦੱਸਦੇ ਹਨ ਕਿ ਗੁਰੂ ਸਾਹਿਬ ਜੀ, ਸਾਡੇ ਤੇ ਇਸ ਤਰ੍ਹਾਂ ਜਿਹੜਾ ਹਾਕਮ ਹੈ, ਸ਼ੇਰ ਅਫਗਾਨ ਖਾਨ ਹੈ, ਸਾਡਾ ਧਰਮ ਜਿਹੜਾ ਹੈ ਜ਼ਬਰਦਸਤੀ ਬਦਲ ਰਿਹਾ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਦੀ ਸਾਰੀ ਜਿਹੜੀ ਗੱਲ ਨੂੰ ਸੁਣਦੇ ਹਨ। ਫਿਰ ਉਹਨਾਂ ਨੂੰ ਇੱਕ ਸਵਾਲ ਦਾ ਜਵਾਬ ਦਿੰਦੇ ਕਿ ਭਾਈ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਧਰਮ ਬਚੇ, ਜੇ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਤੁਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਰਹੋ ਤੇ ਇਹਦੇ ਵਾਸਤੇ ਤੁਹਾਨੂੰ ਕਿਸੇ ਇੱਕ ਜਿਹੜਾ ਮਹਾਨ ਕੋਈ ਹੋਵੇ, ਉਹਦੀ ਕੁਰਬਾਨੀ, ਕੋਈ ਬਲੀਦਾਨ ਦੇਣਾ ਪੈਣਾ ਹੈ। ਤੇ ਕੋਲ ਜਿਹੜੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, 9 ਸਾਲ ਦੀ ਉਮਰ ਹੈ ਉਹਨਾਂ ਦੀ, ਉਹ ਕੋਲ ਬੈਠੇ ਹਨ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ ਕਿ ਪਿਤਾ ਜੀ, ਤੁਹਾਡੇ ਤੋਂ ਮਹਾਨ ਕੌਣ ਹੈ ਜਿਹੜਾ ਕਿਸੇ ਹੋਰ ਲਈ ਬਲੀਦਾਨ ਦੇਵੇ? ਵੇਖੋ ਕਿੱਡੀ ਮਹਾਨ ਗੱਲ ਹੈ, ਕਿੱਡੀ ਵੱਡੀ ਗੱਲ ਹੈ ਕਿ ਆਪਣੇ ਪਿਤਾ ਜੀ ਨੂੰ ਭੇਜ ਦੇਣਾ ਕਿਸੇ ਲਈ ਮਰਨ ਵਾਸਤੇ। ਅੱਜ ਆਪਾਂ ਸਾਰੇ ਬੈਠੇ ਹਾਂ ਤੇ ਕੋਈ ਸਾਨੂੰ ਇਹ ਗੱਲ ਕਵੇ ਕਿ ਭਾਈ ਸਾਡੀ ਲੜਾਈ ਹੋ ਰਹੀ ਹੈ ਤੇ ਤੂੰ ਆਪਦੇ ਪਿਤਾ ਜੀ ਨੂੰ, ਆਪਣੇ ਬਾਪੂ ਜੀ ਨੂੰ ਭੇਜ ਦੇ, ਆਪਾਂ ਕਦੇ ਨਹੀਂ ਭੇਜਾਂਗੇ। ਕਿਉਂ? ਕਿਉਂਕਿ ਸਾਡਾ ਪਿਆਰ ਬੜਾ ਹੈ, ਸਾਡਾ ਆਪਣੇ ਪਿਤਾ ਜੀ ਨਾਲ ਪ੍ਰੇਮ ਹੈ। ਪਰ ਧੰਨ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਲੋਕਾਂ ਦੇ ਭਲੇ ਵਾਸਤੇ ਆਪਣੇ ਪਿਤਾ ਜੀ ਨੂੰ ਕਹਿ ਰਹੇ ਹਨ, ਗੁਰੂ ਤੇਗ ਬਹਾਦਰ ਜੀ ਨੂੰ ਕਹਿ ਰਹੇ ਹਨ ਕਿ ਪਿਤਾ ਜੀ, ਤੁਸੀਂ ਇਉਂ ਕਰੋ, ਤੁਸੀਂ ਇਹਨਾਂ ਲਈ ਜਿਹੜਾ ਹੈ ਆਪਣਾ ਆਪ ਵਾਰ ਦਿਓ। ਹੁਣ ਇਹ ਗੱਲ ਪੰਡਤ ਵੀ ਜਾਣਦੇ ਸਨ, ਜਿਹੜੇ ਕਸ਼ਮੀਰੀ ਪੰਡਤ ਸਨ, ਕਿ ਭਾਈ ਕੇਵਲ ਤੇ ਕੇਵਲ ਗੁਰੂ ਨਾਨਕ ਦਾ ਘਰ ਹੈ ਜਿੱਥੇ ਸਾਨੂੰ ਸਹਾਰਾ ਮਿਲ ਸਕਦਾ ਹੈ। ਕਿਉਂਕਿ ਆਪਾਂ ਅੱਜ ਵੀ ਜਦੋਂ ਕਈ ਵਾਰ ਕਿਸੇ ਹੋਰ ਸ਼ਹਿਰ ਦੇ ਵਿੱਚ ਵੀ ਜਾਂਦੇ ਹਾਂ ਤੇ ਉੱਥੇ ਲੋਕ ਕੀ ਕਰਦੇ ਹਨ, ਹੁਣ ਆਪਾਂ ਮੰਨ ਕੇ ਚੱਲੋ ਕਿ ਜਿਹੜੇ ਆਪਣੇ ਇੱਥੋਂ ਕਿੰਨੇ ਲੋਕ ਫੋਰਨ ਦੇ ਵਿੱਚ ਚਲੇ ਗਏ ਹਨ, ਉੱਥੇ ਜਾ ਕੇ ਜੇ ਕਿਸੇ ਨੂੰ ਕੋਈ ਸਹਾਰਾ ਨਹੀਂ ਮਿਲਦਾ, ਉਹ ਕੀ ਲੱਭਦਾ ਹੈ ਕਿ ਭਾਈ ਨਿਸ਼ਾਨ ਸਾਹਿਬ ਕਿੱਥੇ ਝੁੱਲ ਰਿਹਾ ਹੈ। ਕਿਉਂ? ਕਿਉਂਕਿ ਪਤਾ ਹੈ ਕਿ ਗੁਰਦੁਆਰਾ ਹੈ, ਗੁਰੂ ਨਾਨਕ ਦਾ ਘਰ ਹੈ ਤੇ ਇੱਥੇ ਜ਼ਰੂਰ ਮੇਰੇ ਪਰੇਸ਼ਾਨੀ ਦਾ ਹੱਲ ਕੀਤਾ ਜਾਵੇਗਾ। ਐਵੇਂ ਹੀ ਉਹ ਜਿਹੜਾ ਕਸ਼ਮੀਰੀ ਪੰਡਤ ਸਨ, ਉਹਨਾਂ ਨੂੰ ਪਤਾ ਸੀ ਕਿ ਗੁਰੂ ਤੇਗ ਬਹਾਦਰ ਜੀ ਸਾਡੀ ਰੱਖਿਆ ਕਰ ਸਕਦੇ ਹਨ ਤੇ ਉਹ ਜਿਹੜਾ ਆਪਣੀ ਫਰਿਆਦ ਲੈ ਕੇ ਗੁਰੂ ਤੇਗ ਬਹਾਦਰ ਮਹਾਰਾਜ ਪਾਸ ਗਏ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਇਹ ਗੱਲ ਕਹੀ ਤੇ ਗੁਰੂ ਸਾਹਿਬ ਜੀ ਨੇ ਬੜੇ ਪ੍ਰੇਮ ਨਾਲ, ਬੜੇ ਪਿਆਰ ਨਾਲ ਉਹਨਾਂ ਨੂੰ ਲਾਡ ਕੀਤਾ। ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਸ਼ਮੀਰ ਦੇ ਪੰਡਤਾਂ ਨੂੰ ਇਹ ਜਿਹੜਾ ਉਹਨਾਂ ਨੂੰ ਹੌਸਲਾ ਦਿੱਤਾ ਕਿ ਭਾਈ ਤੁਸੀਂ ਜਾਓ ਤੇ ਜਾ ਕੇ ਜਿਹੜਾ ਸ਼ੇਰ ਅਫਗਾਨ ਖਾਨ ਹੈ ਉਹਨੂੰ ਇਹ ਕਹਿ ਦਿਓ ਕਿ ਭਾਈ ਜੇ ਤੂੰ ਗੁਰੂ ਤੇਗ ਬਹਾਦਰ ਜੀ ਨੂੰ ਆਪਣੇ ਧਰਮ ਦੇ ਵਿੱਚ ਲੈ ਲਵੇਂਗਾ, ਜੇ ਤੂੰ ਸ੍ਰੀ ਗੁਰੂ ਤੇਗ ਬਹਾਦਰ ਨੂੰ ਆਪਣੇ ਧਰਮ ਦੇ ਵਿੱਚ ਲੈ ਲਵੇਂਗਾ, ਜੇ ਉਹ ਤੁਹਾਡਾ ਮੁਸਲਿਮ ਧਰਮ ਨੂੰ ਅਪਣਾ ਲੈਣਗੇ ਤੇ ਅਸੀਂ ਸਾਰੇ ਹਿੰਦੂ ਜਿਹੜੇ ਹਾਂ ਖੁਸ਼ੀ-ਖੁਸ਼ੀ ਤੁਹਾਡੇ ਧਰਮ ਨੂੰ ਅਪਣਾ ਲਵਾਂਗੇ। ਠੀਕ ਹੈ, ਇੱਥੋਂ ਤੱਕ ਸਾਰੇ ਬੱਚਿਆਂ ਨੂੰ ਸਮਝ ਲੱਗ ਗਈ ਗੱਲ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਸ ਤਰ੍ਹਾਂ ਜਿਹੜਾ ਲੋਕਾਂ ਦੇ ਦੁੱਖੜੇ ਦੂਰ ਕੀਤੇ ਹਨ। ਅੱਗੇ ਦੇ ਇਤਿਹਾਸ ਦੇ ਵਿੱਚ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਦੋਂ ਉਹਨਾਂ ਨੂੰ ਇਹ ਸਾਰਾ ਹੌਸਲਾ ਦੇ ਦਿੱਤਾ ਕਿ ਭਾਈ ਤੁਸੀਂ ਹੁਣ ਜਾਓ, ਤੁਸੀਂ ਉਹਨੂੰ ਜਾ ਕੇ ਜਿਹੜਾ ਅਫਗਾਨ ਖਾਨ ਹੈ, ਸ਼ੇਰ ਅਫਗਾਨ ਖਾਨ ਹੈ, ਉਹਨੂੰ ਜਾ ਕੇ ਇਹ ਮੇਰਾ ਸੁਨੇਹਾ ਦੇ ਦਿਓ ਕਿ ਭਾਈ ਜੇ ਤੂੰ ਗੁਰੂ ਤੇਗ ਬਹਾਦਰ ਨੂੰ ਆਪਣੇ ਧਰਮ ਦੇ ਵਿੱਚ ਲੈ ਲਵੇਂਗਾ ਤੇ ਅਸੀਂ ਤੇਰਾ ਕੋਈ ਵਿਰੋਧ ਨਹੀਂ ਕਰਾਂਗੇ। ਹੁਣ ਵੇਖੋ, ਜਦੋਂ ਸ਼ੇਰ ਅਫਗਾਨ ਨੇ ਇਹ ਗੱਲ ਸੁਣੀ ਤੇ ਉਹ ਬੜਾ ਖੁਸ਼ ਹੋਇਆ।
ਕਿ ਭਾਈ ਕਿਤੇ ਤਾਂ ਮੈਂ ਹਜ਼ਾਰਾਂ ਬੰਦਿਆਂ ਨੂੰ ਆਪਣੇ ਧਰਮ ਦੇ ਵਿੱਚ ਲਿਆਉਣਾ ਸੀ ਤੇ ਕਿਤੇ ਇੱਕ ਬੰਦੇ ਨੂੰ ਜੇ ਮੈਂ ਆਪਣੇ ਧਰਮ ਦੇ ਵਿੱਚ ਲੈ ਆਂਦਾ, ਮੇਰੇ ਲਈ ਕਿੰਨਾ ਸੌਖਾ ਹੈ। ਹੁਣ ਆਪਾਂ ਨੂੰ ਕੋਈ ਕਵੇ ਕਿ ਭਾਈ ਤੁਸੀਂ 100 ਬੰਦੇ ਨੂੰ ਸਮਝਾਉਣਾ ਹੈ, ਤੇ ਜੇ ਕੋਈ ਇਹ ਕਵੇ ਕਿ ਭਾਈ ਇੱਕ ਬੰਦੇ ਨੂੰ ਸਮਝਾ ਦਿਓ, ਸਾਡੇ ਲਈ ਕਿੰਨਾ ਕੁ ਔਖਾ ਹੈ। ਆਪਾਂ ਉਹਨੂੰ ਪੈਸੇ ਨਾਲ, ਡਰ ਨਾਲ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਸਮਝਾ ਲਵਾਂਗੇ। ਐਵੇਂ ਹੀ ਉਹ ਅਫਗਾਨ ਨੇ ਸੋਚਿਆ ਕਿ ਭਾਈ ਇਹ ਤਾਂ ਕੰਮ ਹੀ ਬੜਾ ਸੌਖਾ ਹੈ, ਕੱਲਾ ਇੱਕ ਬੰਦਾ ਹੈ, ਗੁਰੂ ਤੇਗ ਬਹਾਦਰ ਹਨ, ਤੇ ਮੈਂ ਉਹਨਾਂ ਨੂੰ ਕੇਵਲ ਤੇ ਕੇਵਲ ਥੋੜੇ ਟਾਈਮ ਦੇ ਵਿੱਚ ਹੀ ਆਪਣੇ ਵੱਲ ਕਰ ਲਵਾਂਗਾ, ਜਲਦੀ ਮੇਰਾ ਧਰਮ ਅਪਣਾ ਲੈਣਗੇ। ਤੇ ਇਹੀ ਜਿਹੜਾ ਹੌਸਲਾ ਲੈ ਕੇ ਕਸ਼ਮੀਰੀ ਪੰਡਿਤ ਗੁਰੂ ਤੇਗ ਬਹਾਦਰ ਜੀ ਪਾਸੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਾਪਸ ਕਸ਼ਮੀਰ ਵੱਲ ਰਵਾਨਾ ਹੋ ਜਾਂਦੇ ਹਨ। ਠੀਕ ਆ। ਇਸ ਤੋਂ ਬਾਅਦ ਕਹਿੰਦੇ ਜਦੋਂ ਅਨੰਦਪੁਰ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਚੱਲਦੇ ਹਨ ਤੇ ਉਹ ਪਤਾ ਕਿਹੜੇ ਕਿਹੜੇ ਰਸਤੇ ਥਾਣੀ ਦਿੱਲੀ ਵੱਲ ਜਾਂਦੇ ਹਨ। ਪਹਿਲਾਂ ਕੀਰਤਪੁਰ ਪਹੁੰਚਦੇ, ਫਿਰ ਉਹਦੇ ਬਾਅਦ ਫੈਜ਼ਾਬਾਦ ਪਹੁੰਚਦੇ, ਫਿਰ ਸਮਾਣੇ, ਫਿਰ ਕੈਂਥਲ, ਫਿਰ ਲਖਣ ਮਾਜਰਾ, ਰੋਹਤਕ ਆਦਿਕ ਥਾਵਾਂ ਤੋਂ ਹੁੰਦੇ ਹੋਏ ਜਿਹੜਾ ਉੱਥੋਂ ਦੇ ਲੋਕਾਂ ਨੂੰ ਇਹ ਨਾਲ ਨਾਲ ਹੌਸਲਾ ਦਿੰਦੇ ਹਨ ਕਿ ਭਾਈ ਤੁਸੀਂ ਡਰੋ ਨਾ। ਕਿਉਂ? ਕਿਉਂਕਿ ਹੁਣ ਗੁਰੂ ਨਾਨਕ ਦਾ ਵਾਰਸ ਆ ਗਿਆ ਹੈ, ਹੁਣ ਗੁਰੂ ਨਾਨਕ ਦੇ ਘਰ ਤੁਸੀਂ ਆਏ ਹੋ ਤੇ ਤੁਹਾਡੀ ਇੱਥੇ ਫਰਿਆਦ ਜਿਹੜੀ ਹੈ ਜ਼ਰੂਰ ਸੁਣੀ ਜਾਵੇਗੀ, ਤੁਹਾਨੂੰ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ। ਕਿਉਂ? ਕਿਉਂਕਿ ਹੁਣ ਤੁਹਾਡਾ ਧਰਮ ਜਿਹੜਾ ਹੈ ਉਹ ਬਦਲਿਆ ਨਹੀਂ ਜਾ ਸਕਦਾ ਹੈ। ਜਦੋਂ ਇਹ ਗੱਲ ਲੋਕਾਂ ਨੂੰ ਪਤਾ ਲੱਗੀ ਤੇ ਉਹਨਾਂ ਦੇ ਵਿੱਚ ਹੌਸਲਾ ਹੋ ਗਿਆ ਕਿ ਭਾਈ ਹੁਣ ਗੁਰੂ ਨਾਨਕ ਦੇ ਘਰ ਸਾਡੀ ਜਿਹੜੀ ਬੇਨਤੀ ਚਲੀ ਗਈ ਹੈ ਤੇ ਉੱਥੇ ਕੋਈ ਖਾਲੀ ਨਹੀਂ ਮੁੜਦਾ ਹੈ ਗੁਰੂ ਨਾਨਕ ਦੇ ਘਰ ਤੋਂ। ਜਿਹਨੇ ਜਾ ਕੇ ਉੱਥੇ ਬੇਨਤੀ ਕਰ ਦਿੱਤੀ ਹੈ, ਉਹਦੀ ਬੇਨਤੀ ਜ਼ਰੂਰ ਸੁਣੀ ਜਾਂਦੀ ਹੈ। ਹੁਣ ਲੋਕਾਂ ਨੂੰ ਹੌਸਲਾ ਹੋ ਗਿਆ, ਲੋਕ ਇਸ ਹੌਸਲੇ ਦੇ ਵਿੱਚ ਬੜੇ ਖੁਸ਼ ਹੋਏ। ਤੇ ਇੱਥੋਂ ਤੱਕ ਆਪਾਂ ਅੱਜ ਇਤਿਹਾਸ ਸਰਵਣ ਕਰਦੇ ਹਾਂ। ਕੱਲ ਨੂੰ ਆਪਾਂ ਸਰਵਣ ਕਰਾਂਗੇ ਕਿ ਕਿਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਉੱਥੇ ਜਾਂਦੇ ਹਨ, ਕਿਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਕਿੰਨੇ ਜਿਹੜੇ ਸਿੱਖ ਉਸ ਸਮੇਂ ਨਾਲ ਗਏ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਅੱਗੇ ਜਾ ਕੇ ਜੋ ਵੀ ਉਹਨਾਂ ਦੀ ਡਿਸਕਸ਼ਨ ਹੋਈ ਉਹ ਕਿਸ ਤਰ੍ਹਾਂ ਹੋਈ, ਇਹ ਆਪਾਂ ਕੱਲ ਦੇ ਤੇ ਦੀਵਾਨ ਦੇ ਵਿੱਚ, ਕੱਲ ਦੀ ਕਲਾਸ ਦੇ ਵਿੱਚ ਸਰਵਣ ਕਰਾਂਗੇ। ਸੋ ਅੱਜ ਦੀ ਕਲਾਸ ਦੇ ਵਿੱਚ ਸਾਰੇ ਵਿਦਿਆਰਥੀਆਂ ਪਾਸੋਂ ਇਹ ਮੈਂ ਜਾਣਨਾ ਚਾਹੁੰਦਾ ਹਾਂ ਕਿ ਆਪਾਂ ਨੂੰ ਅੱਜ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਤੋਂ ਕੀ ਸਿੱਖਿਆ ਮਿਲੀ ਹੈ, ਜੋ ਆਪਾਂ ਅੱਜ ਇਤਿਹਾਸ ਸਰਵਣ ਕੀਤਾ ਹੈ ਇਹਦੇ ਵਿੱਚੋਂ ਸਾਨੂੰ ਕੀ ਸੇਧ ਮਿਲੀ ਹੈ ਕਿ ਜਦੋਂ ਸਾਡੇ ਕੋਲ ਕੋਈ ਆਉਂਦਾ ਹੈ ਤੇ ਸਾਨੂੰ ਕਿਸ ਤਰ੍ਹਾਂ ਉਹਦੇ ਨਾਲ ਵਿਵਹਾਰ ਕਰਨਾ ਚਾਹੀਦਾ ਹੈ। ਇਹ ਸਾਰੇ ਵਿਦਿਆਰਥੀਆਂ ਵਿੱਚੋਂ ਜਿਹਨੂੰ ਜਿਹਨੂੰ ਕੁਝ ਸਮਝ ਲੱਗੀ ਹੈ ਉਹ ਹੱਥ ਖੜੇ ਕਰਨ ਜੀ।
ਸਾਨੂੰ ਸਾਰਿਆਂ ਦੀ ਮਦਦ ਕਰਨੀ ਚਾਹੀਦੀ।
ਸ਼ਾਬਾਸ਼।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਦੇਖਿਆ ਕਿ ਉਹਨਾਂ ਦਾ ਧਰਮ ਜਿਹੜਾ ਵਾ ਦੇ ਨਾਂ ਤੇ ਉਹਨਾਂ ਦੀ ਸੇਵਾ ਕੀਤੀ ਕਿ ਇਹਨਾਂ ਦੇ ਜ਼ੁਲਮ ਹੋ ਰਿਹਾ, ਮੈਨੂੰ ਉਹਨਾਂ ਬਚਾ ਕੇ।
ਸ਼ਾਬਾਸ਼।
ਸਾਨੂੰ ਤ੍ਰਿਸ਼ਨਾ ਦੀ ਅੱਗ ਵਿੱਚ ਨਹੀਂ ਸੜਨਾ ਚਾਹੀਦਾ।
ਸ਼ਾਬਾਸ਼।
ਸਾਡੇ ਤੋਂ ਜਦੋਂ ਕੋਈ ਮਦਦ ਮੰਗਦਾ ਹੈ ਤਾਂ ਸਾਨੂੰ ਉਹਦੀ ਨਿਮਰਤਾ ਪੂਰਵਕ ਮਦਦ ਕਰਨੀ ਚਾਹੀਦੀ ਹੈ।
ਸ਼ਾਬਾਸ਼, ਵੈਰੀ ਗੁੱਡ।
ਜਿੱਦਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੋਂ ਮਦਦ ਮੰਗਣ ਆਏ ਸੀ, ਉਹਨਾਂ ਨੇ ਇਹ ਨਹੀਂ ਦੇਖਿਆ ਉਹਨਾਂ ਦਾ ਧਰਮ ਕਿਹੜਾ ਹੈ, ਉਹਨਾਂ ਨੇ ਉਹਨਾਂ ਦੀ ਮਦਦ ਕੀਤੀ।
ਸ਼ਾਬਾਸ਼।
ਸਾਨੂੰ ਅੱਜ ਦੀ ਕਲਾਸ ਤੋਂ ਸਿੱਖਿਆ ਮਿਲਦੀ ਹੈ, ਨਾ ਕਿਸੇ ਨੂੰ ਡਰਾਓ ਤੇ ਨਾ ਕਿਸੇ ਨੂੰ ਡਰੋ।
ਸ਼ਾਬਾਸ਼।
ਸਾਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਸਿੱਖਿਆ ਮਿਲਦੀ ਹੈ ਕਿ ਜਿਵੇਂ ਕਿ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਕੁਰਬਾਨ ਮਤਲਬ ਕਿ ਭੇਜਤਾ, ਇਵੇਂ ਅਸੀਂ ਇੰਡੀਆ ਫਿਰ ਅਸੀਂ ਨਹੀਂ ਭੇਜਦੇ ਕਿ ਜੋ ਸਾਨੂੰ ਸਾਡੇ ਪਿਤਾ ਨਾਲ ਪਿਆਰ ਹੀ ਬਹੁਤ ਸੀਗਾ। ਪਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਨਹੀਂ ਦੇਖਿਆ ਕਿ ਮੇਰੇ ਪਿਤਾ ਜੀ ਮਾਰੇ ਜਾ ਸਕਦੇ।
ਸ਼ਾਬਾਸ਼, ਵੈਰੀ ਗੁੱਡ।
ਸਾਨੂੰ ਅੱਜ ਦੀ ਕਲਾਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਦੂਜੇ ਨੂੰ ਜ਼ੁਲਮ ਨਹੀਂ ਕਰਨਾ ਚਾਹੀਦਾ ਤੇ ਆਪਣੀ ਅਮੀਰੀ ਦਾ ਫਾਇਦਾ ਨਹੀਂ।
ਸ਼ਾਬਾਸ਼।
ਸਾਨੂੰ ਸਾਰਿਆਂ ਦੀ ਮਦਦ ਕਰਨੀ ਚਾਹੀਦੀ ਹੈ ਅਤੇ ਸਾਨੂੰ ਆਪਣਾ ਧਰਮ ਨਹੀਂ ਭੁੱਲਣਾ ਚਾਹੀਦਾ। ਸਾਡੇ ਧਰਮ 'ਤੇ ਜਿਹੜਾ ਸਾਡਾ ਧਰਮ ਆ, ਉਹ ਆਪਾਂ ਨੂੰ ਬਦਲਣਾ ਨਹੀਂ ਚਾਹੀਦਾ। ਜਿੱਦਾਂ ਕਿ ਉਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਇਹ ਨਹੀਂ ਦੇਖਿਆ ਸੀਗਾ ਕਿ ਕਿਹੜਾ ਧਰਮ ਆ, ਉਹਨਾਂ ਨੇ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ।
ਸ਼ਾਬਾਸ਼।
ਜੀ, ਉਹਨਾਂ ਨੇ ਦੇਖਿਆ ਵੀ ਹੁਣ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਘਰ ਆਏ ਹਾਂ, ਸਾਨੂੰ ਇੱਥੋਂ ਮਦਦ ਮਿਲੂਗੀ।
ਸ਼ਾਬਾਸ਼, ਭਰੋਸਾ ਹੋਣਾ ਚਾਹੀਦਾ। ਹਾਂ, ਸ਼ਾਬਾਸ਼, ਵੈਰੀ ਗੁੱਡ।
ਤੁਸੀਂ ਮੇਰੀ ਛੋਟੀ ਦੇ ਦੋ ਇਕੱਠੇ ਨਾ ਹੋਏ ਕਿ ਉਹਨਾਂ ਭਰੋਸੇ ਸੀ ਕਿ ਸਾਨੂੰ ਗੁਰੂ ਨਾਨਕ ਦੇ ਘਰੋਂ ਮਦਦ ਮਿਲ ਸਕਦੀ ਹੈ, ਸਾਨੂੰ ਪੂਰਾ ਭਰੋਸਾ ਹੈ। ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨੂੰ ਇਨਕਾਰ ਨਹੀਂ ਕੀਤਾ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਨੂੰ ਘਰੋਂ ਦਿੱਤਾ ਕਿ ਤੁਸੀਂ ਜਾਓ, ਉਹਨਾਂ ਦੀ ਮਦਦ ਕਰਕੇ ਆਓ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਮੇਰੇ ਪਿਤਾ ਜੀ ਦੀ ਜਾਨ ਵੀ ਜਾ ਸਕਦੀ ਹੈ।
ਸ਼ਾਬਾਸ਼।
ਹੋਰ ਕੋਈ ਬੱਚਾ ਦੱਸਣਾ ਚਾਹੁੰਦਾ ਹੈ? ਹਾਂਜੀ, ਕੋਈ ਜਵਾਬ ਦੇਣਾ ਚਾਹੁੰਦਾ ਦੱਸੋ, ਨਹੀਂ ਤਾਂ ਫਿਰ ਸਮਾਪਤੀ ਕਰੀਏ।
ਸਾਨੂੰ ਲਾਲਚ ਨਹੀਂ ਆਉਣਾ ਚਾਹੀਦਾ ਕਿ ਜਿੱਦਾਂ ਮਰਜ਼ੀ ਲਾਲਚ ਹੋਵੇ, ਮੈਂ ਤੁਹਾਨੂੰ ਚਾਹੀਦਾ ਆਪਾਂ ਨੂੰ ਲਾਲਚ ਨਹੀਂ ਆਉਣਾ ਚਾਹੀਦਾ। ਆਪਾਂ ਜਿਹੜੇ ਧਰਮ 'ਚ ਹੈਗੇ ਹਾਂ, ਆਪਾਂ ਉਸ ਧਰਮ 'ਚ ਰਹਿਣਾ ਚਾਹੀਦਾ। ਆਪਾਂ ਨੂੰ ਕਿਸੇ ਧਰਮ ਦਾ ਮਜ਼ਾਕ ਨਹੀਂ ਲੈਣਾ।
ਸ਼ਾਬਾਸ਼।
ਹਾਂਜੀ, ਤੁਸੀਂ ਬਹੁਤ ਸੋਹਣੇ ਜਵਾਬ ਸਾਰਿਆਂ ਨੇ ਦਿੱਤੇ ਆ। ਸਤਿਕਾਰਯੋਗ ਵੀਰ ਪਰਵਿੰਦਰ ਸਿੰਘ ਜੀ, ਉਹਨਾਂ ਨੇ ਅੱਜ ਤੁਹਾਡੀ ਇਤਿਹਾਸ ਦੀ ਕਲਾਸ ਲਾਈ। ਨੌਵੇਂ ਪਾਤਸ਼ਾਹੀ ਦਾ ਇਤਿਹਾਸ ਜੋ ਚੱਲ ਰਿਹਾ ਸੀ, ਉਹ ਆਪਾਂ ਨੇ ਸੁਣਿਆ ਤੇ ਤੁਸੀਂ ਬਹੁਤ ਸੋਹਣੇ ਸਾਰਿਆਂ ਨੇ ਜਵਾਬ ਦਿੱਤੇ ਵੀ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਕਿੰਨਾ ਹੌਸਲਾ ਮਿਲਿਆ ਹੋਇਆ ਸੀ। ਉਹ ਬਾਣੀ ਦੇ ਨਾਲ ਜੁੜੇ ਸੀ, ਇਤਿਹਾਸ ਨਾਲ ਜੁੜੇ ਸੀ। ਉਹਨਾਂ ਨੂੰ ਇਨਸਾਨੀਅਤ ਦੀ ਕਦਰ ਪਤਾ ਸੀ। ਉਹਨਾਂ ਨੂੰ ਪਤਾ ਸੀ ਕਿ ਮੇਰੇ ਪਿਤਾ ਦੇ ਦਰ ਤੇ ਜੇ ਕੋਈ ਆਇਆ ਤਾਂ ਇਹ ਖਾਲੀ ਨਹੀਂ ਮੁੜਨਾ ਚਾਹੀਦਾ। ਤੇ ਸਾਨੂੰ ਇਹ ਇਤਿਹਾਸ ਪੜ੍ਹਨ ਦਾ ਮਤਲਬ ਵੀ ਹੈ ਕਿ ਸਾਨੂੰ ਇਹਦੇ ਤੋਂ ਬਹੁਤ ਸਿੱਖਿਆਵਾਂ ਵੀ ਲੈਣੀਆਂ ਚਾਹੀਦੀਆਂ। ਜੋ ਅਸੀਂ ਸਵਾਲਾਂ ਦੇ ਜਵਾਬ ਦਿੱਤੇ, ਉਹ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਵੀ ਆਉਣੇ ਚਾਹੀਦੇ ਆ। ਮਤਲਬ ਸਾਡੇ ਤੇ ਕੋਈ ਇੱਦਾਂ ਦੀ ਸਿਚੁਏਸ਼ਨ ਆਉਂਦੀ ਆ, ਅਸੀਂ ਤਾਂ ਕਿਸੇ ਦੀ ਮਦਦ ਸਾਨੂੰ ਕਰਨੀ ਚਾਹੀਦੀ, ਸਿਰਫ ਪੜ੍ਹਨ ਤੱਕ ਸੀਮਿਤ ਨਹੀਂ ਰਹਿਣਾ ਚਾਹੀਦਾ। ਠੀਕ ਹੈ ਜੀ?
ਠੀਕ ਹੈ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।